ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਸਾਹਿਬ ਨਾਲ ਕਾਫੀ ਦੇਰ ਤੋਂ ਜੁੜਿਆ, ਜਦੋਂ ਦੇ ਉਹ ਆਏ ਆ। ਜਿੱਦਣ ਉਹਨਾਂ ਨੇ ਪਹਿਲੀ ਇੰਟਰਵਿਊ ਕੀਤੀ ਸੀ, ਮੈਂ ਉੱਦਣ ਹੀ ਉਹਨਾਂ ਦੀ ਇੰਟਰਵਿਊ ਸੁਣੀ ਤੇ ਉੱਦਣ ਦਾ ਹੀ ਮਨ ਬਣਾਇਆ ਸੀ ਕਿ ਜੀਣਾ ਵੀ ਇਹਨਾਂ ਦੇ ਨਾਲ ਆ ਤੇ ਮਰਨਾ ਵੀ ਇਹਨਾਂ ਦੇ ਨਾਲ ਆ। ਤੇ ਨੰਬਰ ਦੋ, ਅੱਜ ਮੈਂ ਕਿਸੇ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿ ਰਿਹਾ ਸੀ ਵੀ ਜੇ ਕੋਈ ਨਸ਼ਾ ਕਰਦਾ ਵਾ ਤੇ ਮਰਨ ਦੋ, ਤੇ ਮਰਨਾ ਕਿਹੜੀ ਮੱਸਿਆ ਲੱਗਣੋਂ ਹਟ ਚੱਲੀ ਆ। ਤੇ ਪਰ ਭਾਈ ਸਾਹਿਬ ਸਾਰੇ ਯੂਥ ਨੂੰ ਆਪਣੇ ਨਾਲ ਮਿਲਾਉਂਦੇ ਸੀ। ਕੋਈ ਨਸ਼ੇ ਵਾਲਾ ਵੀ, ਮੇਰੀ ਪੈਲੀ ਜੱਲੂਪੁਰ ਦੇ ਨਾਲ ਹੀ ਲੱਗਦੀ ਆ ਤੇ ਇੱਕ ਦੋਵਾਂ ਦਿਨਾਂ ਦੇ ਵਿੱਚ ਅਸੀਂ ਗੇੜਾ ਮਾਰਦੇ ਰਹਿੰਦੇ ਸੀ ਜੱਲੂਪੁਰ, ਤੇ ਮੈਂ ਆਪਣੇ ਅੱਖਾਂ ਨਾਲ ਇਹ ਵੇਖਿਆ ਕਿ ਕੋਈ ਉਹਨਾਂ ਨੂੰ ਮੈਡੀਸਨ ਨਹੀਂ ਦਿੱਤੀ ਜਾਂਦੀ, ਕੋਈ ਦਵਾਈ ਕੁਛ ਵੀ ਨਹੀਂ ਦਿੱਤਾ ਜਾਂਦਾ। ਸਿਰਫ ਭਾਈ ਸਾਹਿਬ ਦੀਆਂ ਗੱਲਾਂ ਕਰਕੇ ਹੀ ਸਾਰੇ ਉਹਨਾਂ ਨੂੰ ਨਸ਼ੇ ਦਾ ਚੇਤਾ ਹੀ ਭੁੱਲ ਜਾਂਦਾ ਸੀ। ਜਦੋਂ ਇੰਨਾ ਜੋਸ਼ ਵਾਲਾ ਭਾਸ਼ਣ ਸੁਣਦੇ ਸੀ ਨਾ, ਤੇ ਨਸ਼ਾ ਕਰਨ ਦੀ ਲੋੜ ਕੀ ਹੈ, ਉਹ ਨਾਲ ਜੋੜ ਕੇ ਰੱਖਦੇ ਸੀ। ਇਸੇ ਗੱਲ ਤੋਂ ਸਰਕਾਰਾਂ ਨੂੰ ਡਰ ਪਿਆ ਵੀ ਇਹਨਾਂ ਨੇ ਤੇ ਅਗਾੜੀ ਆ ਕੇ ਤੇ ਇਹਨਾਂ ਨੇ ਸ਼ਾਇਦ ਖਾਲਸਾ ਰਾਜ ਲੈ ਆਉਣਾ ਵਾ। ਇਸੇ ਕਰਕੇ ਉਹਨਾਂ ਨੇ ਭਾਈ ਸਾਹਿਬ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟਤਾ ਵਾ। ਉਹਨਾਂ ਨੇ ਆਪਣਾ ਕੰਮ ਕੀਤਾ ਵਾ ਤੇ ਹੁਣ ਚਾਹੀਦਾ ਆਪਾਂ ਨੂੰ ਆਪਣਾ ਕੰਮ ਕਰਨਾ। ਆਪਾਂ ਵੋਟ ਪਾ ਕੇ ਤੇ ਭਾਈ ਸਾਹਿਬ ਨੂੰ ਬਾਹਰ ਲਿਆਉਣਾ ਵਾ। ਬਸ ਇੰਨੀ ਮੇਰੀ ਬੇਨਤੀ ਸੀ। ਬੋਲਣ ਨੂੰ ਤਾਂ ਬੜਾ ਕੁਛ ਸੀ ਮੇਰੇ ਕੋਲ, ਪਰ ਵੀਰ ਜੀ ਕਹਿੰਦੇ ਵੀ ਹਦਾਇਤਾਂ ਇਦਾਂ ਦੀਆਂ ਵਾ ਜਿਹੜੀਆਂ ਸਿਰਫ ਆਪਣੇ ਤੇ ਲਾਗੂ ਹੁੰਦੀਆਂ ਵਾ। ਦੂਜੀ ਪਾਰਟੀ ਆਪਣੇ ਭਾਸ਼ਣ 'ਚ ਕੁਝ ਵੀ ਬੋਲ ਸਕਦੀ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਪਰ ਆਪਾਂ ਮਾੜਾ ਜਿਹਾ ਵੀ ਕੁਝ ਗਲਤ ਬੋਲਦੇ ਆ ਤੇ ਆਪਣੇ ਉੱਤੇ ਲਾਗੂ ਹੁੰਦੀਆਂ। ਇਹ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ, ਬਸ ਇੰਨਾ ਹੀ ਬੋਲਣਾ ਸੀ ਕਿ ਜਿੰਨੀ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰ, ਭੈਣ ਭਰਾ, ਆਪਣੇ ਆਂਢੀ ਗੁਆਂਢੀ, ਹੋਰ ਵੀ ਕਿਸੇ ਪਾਰਟੀ ਵੱਲ ਵਾ ਤੇ ਉਹਨਾਂ ਨੂੰ ਵੀ ਕਹੋ ਕਿ ਇਸ ਵਾਰ ਸਿਰਫ ਇੱਕ ਵਾਰ ਭਾਈ ਸਾਹਿਬ ਨੂੰ ਵੋਟ ਪਾਓ, ਕਿਉਂਕਿ ਆਪਾਂ ਭਾਈ ਸਾਹਿਬ ਨੂੰ ਬਾਹਰ ਲਿਆਈਏ। ਇਹ ਅੱਜ ਮੰਨ ਲਓ ਕਿ ਕਿਸੇ ਹੋਰ ਦਾ ਬੱਚਾ ਨਸ਼ਾ ਕਰਦਾ ਵਾ ਤੇ ਕੱਲ੍ਹ ਨੂੰ ਆਪਣੇ ਵੀ ਵੱਡੇ ਹੋ ਜਾਣੇ ਆ। ਇਹ ਕਰਕੇ ਜੇ ਭਾਈ ਸਾਹਿਬ ਬਾਹਰ ਆਉਣਗੇ, ਖਾਲਸਾ ਰਾਜ ਆਊਗਾ ਤੇ ਸਾਰੇ ਦਸਤਾਰਾਂ ਬੰਨੀਆਂ ਹੋਣਗੀਆਂ, ਦਾੜੀਆਂ ਛੱਡੀਆਂ ਹੋਣਗੀਆਂ। ਅਸੀਂ ਖੁਦ ਕਟਿੰਗ ਵਾਲੇ ਸੀ ਤੇ ਮੈਂ ਹੁਣ ਥੋੜੇ ਚਿਰ ਤੋਂ ਵਾਲ ਰੱਖੇ ਆ। ਤੇ ਬਾਕੀ ਰਹੀ ਗੱਲ, ਉਦੋਂ ਵੀ ਬੜਾ ਸਰਕਾਰ ਧੱਕਾ ਕੀਤਾ ਸੀ, ਸੱਤ ਇਕਵੰਜਾ ਦੇ ਪਰਚੇ ਨਜਾਇਜ਼ ਹੀ ਪਾਤੇ, ਚੁੱਕ ਚੁੱਕ ਕੇ ਕੋਈ ਕਿਤੇ ਹੀ ਕੋਈ ਕਿਤੇ ਹੀ ਸੱਤ ਇਕਵੰਜਾ ਪਾਤੀ। ਸਾਡੇ ਗਵਾਂਢੀ ਭਾਜੀ ਤੇ ਉਹ ਅਜਨਾਲਿਓਂ ਆਏ ਸੀ, ਰਹਿੰਦੇ ਸਾਡੇ ਨਾਲ ਹੀ, ਵੀ ਜਾਣਾ ਆਉਣਾ ਥੋੜਾ ਬਹੁਤਾ ਕਿਸੇ ਨੇ ਚੂਲ ਕਰਤੀ, ਉਹਨਾਂ ਦੇ ਸੱਤ ਇਕਵੰਜਾ ਦਾ ਪਰਚਾ ਪਾਤਾ। ਉਹਨਾਂ ਨੂੰ ਫੋਨ ਆਇਆ ਥਾਣਿਓਂ ਕਿ ਭਾਜੀ ਤੁਸੀਂ ਨਾ ਇਦਾਂ ਕਰੋ, ਆਓ ਤੁਸੀਂ, ਕਿਸੇ ਨੂੰ ਫੋਨ ਗਲਤ ਕੀਤਾ। ਉਹ ਵਿਚਾਰਾ ਆਪਣੀ ਮੰਮੀ ਨੂੰ ਲੈ ਕੇ ਨਾਲ, ਕਿਸੇ ਨੂੰ ਦੱਸਿਆ ਨਾ, ਤੇ ਉੱਥੇ ਥਾਣੇ ਪਹੁੰਚ ਗਿਆ ਅਜਨਾਲੇ। ਅਜਨਾਲੇ ਜਾ ਕੇ ਉੱਥੇ ਪਰਚਾ ਕੱਟਤਾ ਸੱਤ ਇਕਵੰਜਾ ਦਾ। ਹੁਣ ਥੋੜੇ ਦਿਨ ਉਹ ਆਏ ਲੈਣ ਵੀ ਦੋ ਸਫਾਈ ਦੋ, ਤੇ ਆਏ, ਮੈਂ ਗਿਆ ਉੱਥੇ, ਆਂਦੇ ਵੀ ਤੁਸੀਂ ਇੰਨੀ ਗੱਲ ਲਿਖ ਕੇ ਦਿਓ ਵੀ ਅਸੀਂ ਭਾਈ ਸਾਹਿਬ ਦੇ ਨਾਲ ਨਹੀਂ, ਸਾਡੇ ਤੇ ਨਜਾਇਜ਼ ਹੀ। ਉਹ ਮੈਂ ਕਿਹਾ ਗੁਰੂਆ, ਜਿੱਥੇ ਇੰਨੀਆਂ ਤਰੀਕਾਂ ਭੁਗਤੀਆਂ ਵਾ, ਅਸੀਂ ਹੋਰ ਭੁਗਤ ਲਾਂਗੇ, ਪਰ ਅਸੀਂ ਭਾਈ ਸਾਹਿਬ ਦੇ ਨਾਲ ਹੀ ਠੋਕ ਕੇ। ਮੈਂ ਕਿਹਾ ਵੀ ਤੂੰ ਲਿਖ, ਮੈਂ ਕਿਹਾ।
ਤੂੰ ਸੱਤ ਇਕਵੰਜਾ ਸਾਨੂੰ ਕਿੰਨੀ ਕੁ ਸਜ਼ਾ ਹੋ ਜੂਗੀ? ਮੈਂ ਪਰ ਅਸੀਂ ਭਾਈ ਸਾਹਿਬ ਦੇ ਨਾਲ ਅੱਜ ਵੀ ਆ, ਕੱਲ ਵੀ ਆ ਤੇ ਰਵਾਂਗੇ ਵੀ, ਤੇ ਜਿੱਥੇ ਲੋੜ ਪਊਗੀ, ਇਹ ਸਰੀਰ ਦੀ ਮਿੱਟੀ ਆ, ਇਹਦਾ ਕੀ ਆ, ਹੋਰ ਕਿਸੇ ਜੂਨੇ ਪੈ ਜਾਂਗੇ, ਪਰ ਭਾਈ ਸਾਹਿਬ ਲਈ ਸੀਸ ਦੇਣਾ ਪਿਆ ਤੇ ਇਹ ਵੀ ਦੇ ਦਾਂਗੇ। ਬਸ ਇੰਨੀਆਂ ਮੇਰੀਆਂ ਬੇਨਤੀਆਂ ਵਾ, ਇਸ ਵਾਰ ਵੋਟ ਭਾਈ ਸਾਹਿਬ ਨੂੰ ਪਾਓ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹੋ, ਤਰਲਾ ਮਾਰਨਾ, ਮਿੰਨਤ ਕਰਨੀ, ਜੋ ਵੀ ਕਰਨਾ ਕਰੋ। ਆਪਣੇ ਕੋਲ ਇਹੋ ਇੱਕ ਮੌਕਾ ਜੇ, ਜੇ ਐਰਕਾ ਆਪਣਾ ਇਹ ਮੌਕਾ ਖਵਾਤਾ ਤੇ ਆਪਣਾ ਖਾਲਸਾ ਰਾਜ ਨਹੀਂ ਜਿਉਣਾ। ਆਪਣੀਆਂ ਤਿੰਨ ਸੀਟਾਂ ਵਾ, ਸਿਮਰਨਜੀਤ ਸਿੰਘ ਮਾਨ ਫਰੀਦਕੋਟ ਵਾਲੀ ਤੇ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਤੇ ਲੱਖਾ ਸਿਧਾਣਾ ਬਠਿੰਡੇ ਤੋਂ। ਇਹ ਸਾਰੇ ਜਾਣੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ ਤੇ ਭਾਈ ਸਾਹਿਬ ਨੂੰ ਵੋਟ ਪਾਓ। ਜਿਨ੍ਹਾਂ ਦੀ ਨਹੀਂ ਵੀ ਵੋਟ ਆਉਂਦੀ ਉਹਨਾਂ ਨੂੰ ਵੀ ਉਹ ਵੀ ਕਹਿੰਦੇ ਆ ਵੀ ਵੀਰ ਵੇਖਿਓ ਕਦੇ ਐਰਕਾਂ ਭਾਈ ਸਾਹਿਬ ਨੂੰ ਹਰਾ ਨਾ ਦਿਓ। ਮੈਂ ਟਾਂਡੇ ਗਿਆ, ਮੇਰੀ ਰਿਸ਼ਤੇਦਾਰੀ ਸੀ ਤੇ ਉਹ ਮੈਨੂੰ ਕਹਿੰਦੇ ਕਿਹਨੂੰ ਵੋਟ ਪਾਉਣੀ? ਮੈਂ ਕਿਹਾ ਅਸੀਂ ਤੇ ਭਾਈ ਸਾਹਿਬ ਵੱਲ ਕਾਫੀ ਦੇਰ ਤੋਂ ਆ। ਕਹਿੰਦੇ ਗੁਰੂਓ ਵੇਖਿਓ ਤੁਹਾਡੀ ਇੱਜ਼ਤ ਦਾ ਸਵਾਲ ਜੇ ਤੇ ਹਰਾ ਨਾ ਦਿਓ। ਬਸ ਮੈਂ ਇੱਕ ਲਾਸਟ ਇੱਕ ਗੱਲ ਕਹਿਣੀ ਆ। ਸ਼ੇਰ ਜਿੱਡਾ ਜਿਗਰਾ ਹਾਥੀਆਂ ਦੀ ਚਾਲ, ਸ਼ੇਰ ਜਿੱਡਾ ਜਿਗਰਾ ਹਾਥੀਆਂ ਦੀ ਚਾਲ, ਚੁੱਕ ਚੁੱਕ ਕੇ ਦੁਨੀਆ ਕਰੇ ਸਲਾਮ, ਬੱਬਰ ਸ਼ੇਰ ਪੰਥ ਦਾ ਜਿਹਨੂੰ ਕਹਿੰਦੀ ਦੁਨੀਆ ਅੰਮ੍ਰਿਤਪਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।